ਚੋਣਾਂ ਤੋਂ ਠੀਕ ਪਹਿਲਾਂ Congress ਪਾਰਟੀ ਤੇ BJP ਦਾ ਹੋ ਗਿਆ ਗੱਠਜੋੜ। Congress ਨੇ BJP ਨੂੰ ਸਮਰਥਨ ਦੇਣ ਦਾ ਕਰ ਦਿੱਤਾ ਐਲਾਨ, ਜੋ ਸਭ ਹੈਰਾਨ ਹੋ ਗਏ ਨੇ ਕਿ Congress ਤੇ BJP ਕਿਵੇਂ ਇਕੱਠੀਆਂ ਹੋ ਗਈਆਂ ਨੇ, ਜੋ Congress ਨੇ BJP ਦੇ ਨਾਲ ਮਿਲ ਕੇ ਚੋਣਾਂ ਲੜਨ ਦਾ ਐਲਾਨ ਕੀਤਾ ਹੈ। ਆਪਣੀ ਵਿਰੋਧੀ ਪਾਰਟੀਆਂ ਨੂੰ ਹਰਾਉਣ ਵਾਸਤੇ Congress ਤੇ BJP ਇਕੱਠੀਆਂ ਹੋਈਆਂ ਨੇ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਰਾਜਨੀਤੀ ਦੇ ਵਿੱਚ ਵੱਡਾ ਮੋੜ ਆ ਗਿਆ ਹੈ, ਜੋ ਸਭ ਨੂੰ ਹੈਰਾਨ ਕਰ ਗਿਆ ਕਿ ਦੋਨੋਂ ਵੱਡੀਆਂ ਨੈਸ਼ਨਲ ਪਾਰਟੀਆਂ ਇੱਕ ਦੂਜੇ ਦੀਆਂ ਕੱਟੜ ਵਿਰੋਧੀ ਅੱਜ ਇਕੱਠੀਆਂ ਹੋ ਗਈਆਂ। ਦੋਨਾਂ ਦਾ ਗੱਠਜੋੜ ਹੋ ਗਿਆ ਹੈ, ਜੋ ਸਭ ਹੈਰਾਨ ਹੋ ਗਏ ਨੇ ਕਿ ਸੂਬੇ ਦੇ ਵਿੱਚ ਦੋਨੋਂ ਪਾਰਟੀਆਂ ਜੋ ਇੱਕ ਦੂਜੀ ਦੇ ਉੱਪਰ ਵੱਡੇ ਇਲਜ਼ਾਮ ਲਾਉਂਦੀਆਂ ਨੇ, ਇੱਕ ਦੂਜੀ ਦੇ ਖਿਲਾਫ ਚੋਣਾਂ ਲੜਦੀਆਂ ਨੇ, ਪਰ ਉਹਨਾਂ ਦਾ ਇਹ ਗੱਠਜੋੜ, ਦੋਨੋਂ ਇਕੱਠੀਆਂ ਹੋ ਕੇ ਚੋਣਾਂ ਲੜਨ ਦਾ ਜੋ ਦੋਨੋਂ ਪਾਰਟੀਆਂ ਨੇ ਐਲਾਨ ਕੀਤਾ ਹੈ, ਜੋ ਸੱਤਾਧਾਰੀ ਪਾਰਟੀ ਨੂੰ ਹਰਾਉਣ ਵਾਸਤੇ ਤੇ ਦੂਸਰੀਆਂ ਵਿਰੋਧੀ ਪਾਰਟੀਆਂ ਨੂੰ ਹਰਾਉਣ ਵਾਸਤੇ ਇਹ ਗੱਠਜੋੜ ਹੋਇਆ ਹੈ ਦੋਨੋਂ ਵੱਡੀਆਂ ਨੈਸ਼ਨਲ ਪਾਰਟੀਆਂ ਦਾ, ਜਿਸ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਵੱਡੀ ਹਲਚਲ ਮਚ ਗਈ ਹੈ ਕਿ Congress ਤੇ BJP ਕਿਸ ਤਰ੍ਹਾਂ ਇਕੱਠੀਆਂ ਹੋ ਸਕਦੀਆਂ ਨੇ, ਜੋ Congress ਤੇ BJP ਨੇ ਇੱਕ ਦੂਜੇ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਹੈ। ਸੋ ਇੱਕ ਦੂਜੇ ਦੇ ਵਿਰੋਧੀ ਮੰਨੀਆਂ ਜਾਂਦੀਆਂ ਦੋਨੋਂ ਪਾਰਟੀਆਂ ਜਿਨ੍ਹਾਂ ਦਾ ਗੱਠਜੋੜ ਹੋ ਗਿਆ ਹੈ ਆਉਣ ਵਾਲੀਆਂ ਚੋਣਾਂ ਤੋਂ ਪਹਿਲਾਂ, ਸੋ ਇਸ ਨੇ ਹਲਚਲ ਮਚਾ ਦਿੱਤੀ ਹੈ ਪੂਰੇ ਸੂਬੇ ਦੇ ਵਿੱਚ। ਸੱਤਾ ਦੇ ਇਸ ਫੈਵੀਕੋਲ ਬੰਧਨ ਨੇ ਰਾਜਨੀਤਿਕ ਹਲਕਿਆਂ ਵਿੱਚ ਬਹੁਤ ਵੱਡਾ ਬਵਾਲ ਖੜ੍ਹਾ ਕੀਤਾ ਹੈ, ਖਾਸ ਕਰਕੇ ਜਦੋਂ ਹਾਲ ਹੀ ਵਿੱਚ ਜੋ ਅਜਿਹੀ ਸਥਿਤੀ ਦੇਖਣ ਨੂੰ ਮਿਲ ਰਹੀ ਹੈ ਕਿ ਦੋਨੋਂ ਵੱਡੀਆਂ ਪਾਰਟੀਆਂ ਦਾ ਆਪਸੀ ਗਠਬੰਧਨ, ਆਪਸੀ ਜੋ ਗੱਠਜੋੜ ਹੋ ਗਿਆ ਹੈ। ਸੋ Congress ਤੇ ਭਾਜਪਾ ਨੇ ਆਪਣੀ ਵਿਚਾਰਧਾਰਾ ਨੂੰ ਤਿਆਗ ਦਿੱਤਾ ਹੈ ਅਤੇ ਸੱਤਾ ਤੋਂ ਦੂਰ ਰਹਿਣ ਕਰਕੇ ਦੋਨੋਂ ਪਾਰਟੀਆਂ ਆਪਸ ਵਿੱਚ ਇਕੱਠੀਆਂ ਹੋਈਆਂ ਨੇ ਤਾਂ ਕਿ ਹੁਣ ਇਹ ਦੋਨੋਂ ਪਾਰਟੀਆਂ ਮਿਲ ਕੇ ਸਰਕਾਰ ਬਣਾ ਸਕਣ। ਸੋ ਇਸ ਤੋਂ ਪਹਿਲਾਂ ਕਿ ਮਹਾਰਾਸ਼ਟਰ ਦੇ ਵਿੱਚ ਵੀ ਅਜਿਹਾ ਕੁਝ ਦੇਖਣ ਨੂੰ ਮਿਲਿਆ ਸੀ। ਸੋ ਤੇਲੰਗਾਨਾ ਦੇ ਵਿੱਚ ਕਈ ਨਗਰ ਨਿਗਮਾਂ ਵਿੱਚ ਲਟਕਦੀਆਂ ਚੋਣਾਂ ਤੋਂ ਬਾਅਦ ਇੱਕ ਨਾਟਕੀ ਰਾਜਨੀਤਿਕ ਡਰਾਮਾ ਹੋਇਆ ਹੈ, ਜੋ ਨਰਸਾਪੁਰ ਨਗਰਪਾਲਿਕਾ, ਜਿਸ ਦੀ ਇੱਕ ਪ੍ਰਮੁੱਖ ਉਦਾਹਰਨ ਹੈ, ਇੱਥੇ Congress ਦੇ ਚੇਅਰਮੈਨ ਦਾ ਅਹੁਦਾ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਬਦਲੇ ਵਿੱਚ ਉਪ ਚੇਅਰਮੈਨ ਦਾ ਅਹੁਦਾ ਭਾਜਪਾ ਨੂੰ ਸੌਂਪ ਦਿੱਤਾ ਗਿਆ ਹੈ। ਸਿਰਪੁਰ ਕਾਗਜ਼ ਨਗਰ ਅਤੇ ਮੈਟਪੱਲੀ ਵਿੱਚ ਵੀ ਇਸੇ ਤਰ੍ਹਾਂ ਦੇ ਵਿਕਾਸ ਹੋਏ ਹਨ। ਅਲੀਬਾਦ ਨਗਰਪਾਲਿਕਾ ਵਿੱਚ ਵੀ Congress ਨੇ ਤਿੰਨ ਭਾਜਪਾ ਕੌਂਸਲਰਾਂ ਦੇ ਸਮਰਥਨ ਨਾਲ ਚੇਅਰਮੈਨ ਦੀ ਸੀਟ ਹਾਸਲ ਕੀਤੀ ਹੈ। ਇਸੇ ਤਰ੍ਹਾਂ ਅਮੰਗਲ ਵਿੱਚ ਵੀ ਦੋਵਾਂ ਪਾਰਟੀਆਂ ਵਿਚਕਾਰ ਇੱਕ ਸਮਝ ਨੇ ਨਤੀਜਾ ਨਿਰਧਾਰਤ ਕੀਤਾ ਹੈ। ਇਹ ਉਦਾਹਰਨ ਹੈ ਕਿ ਇਹ ਸਵਾਲ ਖੜ੍ਹਾ ਕੀਤਾ ਗਿਆ ਕਿ ਦਿੱਲੀ ਵਿੱਚ ਲੜਨ ਵਾਲੀਆਂ ਇਹਨਾਂ ਪਾਰਟੀਆਂ ਨੇ ਗਲੀਆਂ ਵਿੱਚ ਹੱਥ ਮਿਲਾਇਆ ਹੈ। ਸੋ ਸੀਨੀਅਰ BRS ਨੇਤਾ ਟੀ ਹਰੀਸ਼ ਰਾਓ ਅਤੇ ਗੱਠਜੋੜ ਤੇ ਤਿੱਖਾ ਹਮਲਾ ਕੀਤਾ। ਉਹਨਾਂ ਨੇ ਕਿਹਾ ਕਿ ਪਿਛਲੇ 12 ਸਾਲਾਂ ਤੋਂ Congress ਸਾਨੂੰ ਭਾਜਪਾ ਦੀ ਬੀ ਟੀਮ ਕਹਿੰਦੀ ਆਈ ਏ ਅਤੇ ਭਾਜਪਾ ਸਾਨੂੰ Congress ਦੀ ਬੀ ਟੀਮ ਕਹਿੰਦੀ ਆਈ ਏ, ਪਰ ਹੁਣ ਇਹ ਦੋਨੋਂ ਪਾਰਟੀਆਂ ਆਪਸ ਵਿੱਚ ਇੱਕ ਹੋ ਗਈਆਂ ਨੇ, ਦੋ ਪਾਰਟੀਆਂ ਵੱਡੀਆਂ ਜਿਹੜੀਆਂ ਆਪਸ ਵਿੱਚ ਇਕੱਠੀਆਂ ਹੋ ਕੇ ਸਾਨੂੰ ਹਰਾਉਣਾ ਚਾਹੁੰਦੀਆਂ ਨੇ। ਹਰੀਸ਼ ਰਾਓ ਦਾ ਦਾਅਵਾ ਹੈ ਕਿ BRS ਕਈ ਨਗਰ ਪਾਲਿਕਾਵਾਂ ਵਿੱਚ ਸਭ ਤੋਂ ਵੱਡੀ ਪਾਰਟੀ ਵਜੋਂ ਉੱਭਰੀ ਹੈ, ਪਰ Congress ਤੇ ਭਾਜਪਾ ਨੇ ਇਸ ਨੂੰ ਚੇਅਰਮੈਨ ਦੇ ਅਹੁਦੇ ਤੋਂ ਵਾਂਝਾ ਕਰਨ ਦੀ ਇਹ ਸਾਜ਼ਿਸ਼ ਰਚੀ ਹੈ। ਉਹਨਾਂ ਨੇ ਵਿਅੰਗਮਈ ਢੰਗ ਨਾਲ ਪੁੱਛਿਆ ਕਿ ਮੁੱਖ ਮੰਤਰੀ ਰੇਵੰਤ ਰੈਡੀ ਦੀ ਅਗਵਾਈ ਵਾਲੀ ਸਰਕਾਰ ਹੁਣ ਭਾਜਪਾ ਨਾਲ ਗੱਠਜੋੜ ਵਿੱਚ ਕੰਮ ਕਰੇਗੀ। ਸੋ ਤੇਲੰਗਾਨਾ ਦੀ ਇਸ ਸਥਿਤੀ ਦੇ ਉੱਪਰ ਤੁਲਨਾ ਮਹਾਰਾਸ਼ਟਰ ਦੇ ਅੰਬਰਨਾਥ ਨਗਰ ਪ੍ਰੀਸ਼ਦ ਵਿੱਚ ਹਾਲ ਹੀ ਵਿੱਚ ਹੋਈਆਂ ਘਟਨਾਵਾਂ ਨਾਲ ਕੀਤੀ ਜਾ ਰਹੀ ਹੈ। ਉੱਥੇ ਭਾਜਪਾ, Congress ਤੇ ਅਜੀਤ ਪਵਾਰ ਦੀ NCP ਨੇ ਏਕਨਾਥ ਸ਼ਿੰਦੇ ਦੀ ਨਵੀਂ ਸ਼ਿਵ ਸੈਨਾ ਨੂੰ ਸੱਤਾ ਤੋਂ ਬਾਹਰ ਰੱਖਣ ਲਈ ਅੰਬਰਨਾਥ ਵਿਕਾਸ ਅਘਾੜੀ ਬਣਾਈ ਸੀ। ਸੋ ਹਾਲਾਂਕਿ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਨੇ ਬਾਅਦ ਵਿੱਚ ਸਪਸ਼ਟ ਕੀਤਾ ਕਿ ਲੀਡਰਸ਼ਿਪ ਨੇ ਅਜਿਹੇ ਗੱਠਜੋੜ ਨੂੰ ਮਨਜ਼ੂਰੀ ਨਹੀਂ ਦਿੱਤੀ। ਤੇਲੰਗਾਨਾ ਵਿੱਚ ਵੀ ਅਜਿਹਾ ਹੀ ਦ੍ਰਿਸ਼ ਚੱਲ ਰਿਹਾ ਹੈ, ਜਿੱਥੇ ਸਥਾਨਕ ਨੇਤਾ ਸੱਤਾ ਦੇ ਅਹੁਦਿਆਂ ਦੀ ਭਾਲ ਵਿੱਚ ਕੇਂਦਰੀ ਲੀਡਰਸ਼ਿਪ ਦੀ Congress ਮੁਕਤ ਭਾਰਤ ਜਾਂ ਭਾਜਪਾ ਮੁਕਤ ਭਾਰਤ ਵਿਚਾਰਧਾਰਾ ਨੂੰ ਭੁੱਲ ਗਏ ਹਨ ਤੇ ਦੋਨੋਂ ਪਾਰਟੀਆਂ ਇਕੱਠੀਆਂ ਹੋਈਆਂ ਨੇ, Congress ਤੇ ਭਾਰਤੀ ਜਨਤਾ ਪਾਰਟੀ।